ਅੱਜ ਸਾਡੇ ਨਾਲ ਮੌਜੂਦ ਨੇ ਨੈਸ਼ਨਲ ਜਸਟਿਸ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਸਰਦਾਰ ਰਛਪਾਲ ਸਿੰਘ ਜੀ ਗਿੱਲ ਜੀ। ਗਿੱਲ ਸਾਹਿਬ, ਵੋਟਾਂ ਦੇ ਦੋ ਤਿੰਨ ਗੇੜ ਹੋ ਗਏ ਨੇ, ਅੱਜ ਤੱਕ ਜਿਹੜੀ ਆ ਵੋਟਾਂ ਦੀ ਕੀ ਸਥਿਤੀ ਹੈ?
ਧੰਨਵਾਦ ਸਰਦਾਰ ਸਾਹਿਬ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਜੈ ਜਨਤਾ, ਜੈ ਭੀਮ। ਦੇਖੋ ਸਿੰਘ ਸਾਹਿਬ, ਜਿਹੜੇ ਆ ਪਿਛਲੇ ਜੋ ਸਥਿਤੀ ਜਿਹੜੀ ਆ ਉਹ ਪਹਿਲਾਂ ਦਿਸ ਰਹੀ ਸੀਗੀ, ਅੱਜ ਜਿਹੜੇ ਦੋ ਤਿੰਨ ਗੇੜ ਇਲੈਕਸ਼ਨ ਦੇ ਜਿਹੜੇ ਨੇ ਵੋਟਾਂ ਦੇ ਹੋ ਚੁੱਕੇ ਹੈਗੇ ਆ, ਅੱਜ ਪੋਜੀਸ਼ਨ ਜਿਹੜੀ ਆ ਉਹਦੇ ਤੋਂ ਬਹੁਤ ਡਿਫਰੈਂਟ ਹੈਗੀ ਆ। ਪਹਿਲਾਂ ਇਸ ਤਰੀਕੇ ਨਾਲ ਦਿਖ ਰਿਹਾ ਸੀਗਾ ਕਿ ਮੋਦੀ ਜਿਹੜਾ ਹੈਗਾ ਇਹ ਜੇ ਕਿ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜਿਹੜੀਆਂ ਭੜਕਾ ਕੇ ਤੇ ਇਹ ਕਿਸੇ ਹੱਦ ਤੱਕ ਉੱਥੇ ਕਾਮਯਾਬ ਹੋਏਗਾ, ਲੇਕਿਨ ਜੋ ਰੁਝਾਨ ਦੇਖਿਆ ਗਿਆ ਦੋ ਤਿੰਨ ਗੇੜਾਂ ਦਾ, ਉਹਦੇ ਵਿੱਚ ਇਹ ਦਿਸਦਾ ਕਿ ਮੋਦੀ ਦਾ ਜਿਹੜਾ ਕੰਮ ਕਾਫਲਾ ਹੈਗਾ ਉਹ ਰੁਕ ਗਿਆ ਹੈਗਾ। ਔਰ ਅਗਰ ਇਹ EVM ਵਗੈਰਾ ਦੇ ਵਿੱਚ ਕੋਈ ਗੜਬੜ ਨਹੀਂ ਹੁੰਦੀ ਹੈ ਤੇ ਜਿਹੜਾ ਹੈਗਾ ਮੇਰੇ ਹਿਸਾਬ ਦੇ ਨਾਲ ਅੱਜ ਪੋਜੀਸ਼ਨ ਜੋ ਕਰਨਾਟਕ ਦੇ ਵਿੱਚ ਇਹਨਾਂ ਦੇ ਕੋਈ ਕੈਂਡੀਡੇਟ ਨੇ ਜੋ ਕਾਰਨਾਮੇ ਕੀਤੇ ਨੇ, ਜਾਂ ਜਿਹੜੇ ਹੋਰ ਕੋਈ ਕਾਰਨਾਮੇ ਹੋਏ ਨੇ BJP ਨੇ ਕੀਤੇ ਨੇ, ਜਾਂ ਲੋਕਾਂ ਦਾ ਜਿਹੜਾ ਰੁਝਾਨ ਹੈਗਾ ਉਹ BJP ਦੇ ਪ੍ਰਤੀ ਜਿਹੜਾ ਹੈਗਾ ਬਹੁਤ ਜ਼ਿਆਦਾ ਜਿਹੜਾ ਡਾਊਨ ਗਿਆ ਹੈਗਾ। ਸੋ ਅੱਜ ਦੀ ਪੋਜੀਸ਼ਨ ਇਹ ਹੈਗੀ ਹੈ ਕਿ BJP ਬਹੁਤ ਸੰਕਟ ਦੇ ਵਿੱਚ ਹੈਗੀ ਹੈ ਔਰ ਬੁਖਲਾਈ ਹੋਈ ਹੈ। ਔਰ ਇਹਨਾਂ ਦੋ ਤਿੰਨ ਜਿਹੜੇ ਇਲੈਕਸ਼ਨ ਹੋ ਚੁੱਕਾ ਜਿੱਥੇ ਇਹਨਾਂ ਗੇੜਾਂ ਤੋਂ ਪਤਾ ਲੱਗਦਾ ਹੈਗਾ ਕਿ BJP ਬਹੁਤ ਡਾਊਨਫਾਲ 'ਚ ਜਾ ਰਹੀ ਹੈ ਔਰ ਜਿਹੜੀਆਂ ਸੈਕੂਲਰ ਤਾਕਤਾਂ ਨੇ ਹੈਗੀਆਂ ਨੇ, ਉਹ ਜਿਹੜੀਆਂ ਹੈਗੀਆਂ ਨੇ, ਉਹਨਾਂ ਦਾ ਜਿਹੜਾ ਹੱਥ ਜਿਹੜਾ ਉਹ ਅਪ ਰਹੂਗਾ ਔਰ ਇਹ ਬਹੁਤ ਸ਼ੁਭ ਸ਼ਗਨ ਹੈਗਾ।
ਨਹੀਂ, ਗਿੱਲ ਸਾਹਿਬ, ਜਿਹੜੀ ਪੰਜਾਬ ਦੇ ਵਿੱਚ ਵੋਟਾਂ ਦੀ ਕੀ ਸਥਿਤੀ ਹੈ?
ਦੇਖੋ, ਪੰਜਾਬ ਦੀ ਜਿੱਥੋਂ ਤੱਕ ਮੈਂ ਤੁਹਾਨੂੰ ਗੱਲ ਦੱਸਾਂ, ਕਿਉਂਕਿ ਪੰਜਾਬ ਦੇ ਵਿੱਚ ਨੋਮੀਨੇਸ਼ਨ ਜਿਹੜੀ ਹੈ 7 ਤੋਂ ਸ਼ੁਰੂ ਹੋ ਜਾਣੀ ਹੈ ਔਰ 14 ਤੱਕ ਨੋਮੀਨੇਸ਼ਨ ਹੈਗੀ ਆ, 15 ਨੂੰ ਸਕਰੂਟਨੀ ਹੈਗੀ ਆ, 17 ਨੂੰ ਕਾਗਜ਼ਾਂ ਦੀ ਵਾਪਸੀ ਹੈਗੀ ਆ ਔਰ 1 ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ ਹੈਗੀਆਂ। ਪੰਜਾਬ ਦੀ ਜਿੱਥੋਂ ਤੱਕ ਸਥਿਤੀ ਹੈ, ਦੇਖੋ, ਪੰਜਾਬ ਦੀ ਸਥਿਤੀ ਇਸ ਟਾਈਮ ਬੜੀ ਡਾਵਾਂਡੋਲ ਹੈ। ਕੋਈ ਵੀ ਪੋਲੀਟੀਕਲ ਪਾਰਟੀ ਜਿਹੜੀ ਹੈਗੀ ਆ, ਅਕਾਲੀ ਹੋ ਗਿਆ, ਆਮ ਆਦਮੀ ਹੋ ਗਿਆ ਜਾਂ ਕਾਂਗਰਸ ਹੋ ਗਈ, BJP ਹੋ ਗਈ, ਇਹ ਜਿਹੜਾ ਨਾ ਇਹ ਚੋਰ ਚੋਰ ਤੇ ਸਿਪਾਹੀ ਦਾ ਖੇਲ ਖੇਲ ਰਹੇ ਨੇ। ਉਹ ਉਹਦੇ ਪਿੱਛੇ ਭੱਜਦਾ, ਉਹਨੂੰ ਫੜਦਾ, ਉਹਨੂੰ ਫੜਦਾ, ਉਹਨੂੰ ਫੜਦਾ ਹੈਗਾ। ਔਰ ਲੋਕੀ ਜਿਹੜੇ ਨੇ ਇਸ ਗੱਲ ਦੇ ਤੋਂ ਬੜੇ ਫੈਡ ਅਪ ਹੋਏ ਨੇ, ਕਿਉਂਕਿ ਕੋਈ ਕਿਸੇ 'ਚ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਕਿ ਕੋਈ ਕਿਸੇ ਨੂੰ ਫੜ ਲੈਂਦਾ, ਕੋਈ ਕਿਸੇ ਨੂੰ ਫੜ ਲੈਂਦਾ। ਇੱਕ ਹਾਸੋਹੀਣੀ ਸਥਿਤੀ ਬਣੀ ਹੈ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਦੀ ਜਿਹੜੀ ਸਥਿਤੀ ਹੈਗੀ ਆ, ਇਹ ਇੱਕ ਬੜੀ ਅਜੀਬ ਸਥਿਤੀ ਬਣੇਗੀ। ਇਹਦੇ ਜਿਹੜੇ ਨਤੀਜੇ ਹੋਣਗੇ, ਇਹ ਬੜੇ ਅਚੰਭੇ ਵਾਲੇ ਨਿਕਲਣਗੇ। ਔਰ ਮੈਂ ਬੜੇ ਦਾਅਵੇ ਦੇ ਨਾਲ ਤੁਹਾਨੂੰ ਕਹਿ ਸਕਦਾ, ਕਿਉਂਕਿ ਅਸੀਂ ਨੈਸ਼ਨਲਿਸਟ ਜਸਟਿਸ ਪਾਰਟੀ ਸਾਡੀ ਜਿਹੜੀ ਹੈ ਉਹ ਸਾਰੀਆਂ ਸੀਟਾਂ ਦੇ ਉੱਤੇ ਇਲੈਕਸ਼ਨ ਲੜ ਰਹੀ ਹੈਗੀ ਆ। ਔਰ ਮੈਂ ਤੁਹਾਨੂੰ ਇੱਕ ਦਾਅਵੇ ਦੇ ਨਾਲ ਕਹਿ ਸਕਦਾ ਕਿ ਇਸ ਇਲੈਕਸ਼ਨ ਦੇ ਵਿੱਚ ਸਾਡੀ ਜਿਹੜੀ ਨੈਸ਼ਨਲਿਸਟ ਜਸਟਿਸ ਪਾਰਟੀ ਹੈ, ਬਹੁਤ ਇੱਕ ਵੱਡੀ ਧਿਰ ਬਣ ਕੇ ਉੱਭਰੇਗੀ ਪੰਜਾਬ ਦੀ ਸਿਆਸਤ ਦੇ ਵਿੱਚ ਔਰ ਅਸੀਂ ਬਹੁਤ ਜ਼ਿਆਦਾ ਇਸ ਇਲੈਕਸ਼ਨ ਦੇ ਵਿੱਚ ਮੱਲ ਮਾਰਾਂਗੇ, ਆਪਣੇ ਸੰਗਠਨ ਨੂੰ ਵੀ ਬਹੁਤ ਜ਼ਿਆਦਾ ਮਜ਼ਬੂਤ ਕਰ ਜਾਂਗੇ, ਆਪਾਂ ਇਲੈਕਸ਼ਨ ਵੀ ਜਿੱਤਾਂਗੇ। ਉਸ ਤੋਂ ਬਾਅਦ ਇਹ ਹੈ ਵੀ ਅਸੀਂ ਆਪਣੀ ਪਾਰਟੀ ਦਾ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਮਜ਼ਬੂਤੀ ਦੇ ਨਾਲ ਇਹਨੂੰ ਅੱਗੇ ਵਧਾਵਾਂਗੇ ਔਰ ਮਜ਼ਬੂਤੀ ਨਾਲ ਅੱਗੇ ਵਧੇਗੀ। ਔਰ ਮੈਂ ਬੜੀ ਖੁਸ਼ੀ ਦੀ ਗੱਲ ਹੈ ਔਰ ਬੜੇ ਮੈਂ ਮਾਣ ਦੇ ਨਾਲ ਵੀ ਇਹ ਕਹਿ ਰਿਹਾ ਵੀ ਜਿਸ ਤਰੀਕੇ ਦੇ ਨਾਲ ਸਾਨੂੰ ਹੁੰਗਾਰਾ ਮਿਲਿਆ ਹੈਗਾ, ਇਹ ਜਿਹੜਾ ਚੋਰ ਸਿਪਾਹੀ ਵਾਲਾ ਜਿਹੜਾ ਇਹ ਖੇਡਾਂ ਖੇਡ ਰਹੀਆਂ ਨੇ ਜਿਹੜੀਆਂ ਦੂਸਰੀਆਂ ਪਾਰਟੀਆਂ ਨੇ, ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਇਹਦਾ ਸਾਰਾ ਜਿਹੜਾ ਕ੍ਰੈਡਿਟ ਹੈ, ਜਿਹੜਾ ਬੈਨੀਫਿਟ ਹੈਗਾ, ਉਹ ਨੈਸ਼ਨਲਿਸਟ ਜਸਟਿਸ ਪਾਰਟੀ ਨੂੰ ਹੀ ਮਿਲੇਗਾ। ਔਰ ਨੈਸ਼ਨਲਿਸਟ ਜਸਟਿਸ ਪਾਰਟੀ ਜਿਹੜੀ ਹੈਗੀ ਪੰਜਾਬ ਦੇ ਵਿੱਚ ਬਹੁਤ ਵੱਡੀ ਇੱਕ ਰਾਜਨੀਤਿਕ ਤਾਕਤ ਬਣ ਕੇ ਉੱਭਰੇਗੀ। ਔਰ ਮੈਂ ਦਾਅਵੇ ਦੇ ਨਾਲ ਕਹਿ ਸਕਦਾ ਕਿ ਜਿਹੜੀਆਂ 2027 ਦੀਆਂ ਇਲੈਕਸ਼ਨ ਹੈਗਾ, ਜਿਹੜਾ ਕਿ ਪੰਜਾਬ ਅਸੈਂਬਲੀ ਦਾ ਇਲੈਕਸ਼ਨ ਹੋਏਗਾ, ਉਹਦੇ ਵਿੱਚ ਅਸੀਂ 100% ਜਿਹੜਾ ਹੈ ਸਰਕਾਰ ਬਣਾਉਣ ਦੇ ਵਿੱਚ ਅਸੀਂ ਕਾਮਯਾਬ ਰਹਾਂਗੇ। ਲੇਕਿਨ ਮੈਂ ਆਪਣੇ ਨੈਸ਼ਨਲ ਜਸਟਿਸ ਪਾਰਟੀ ਦੇ ਸਾਰੇ ਸਾਥੀਆਂ ਨੂੰ ਇੱਕ ਅਪੀਲ ਕਰਦਾ ਕਿ ਜਿਸ ਤਰੀਕੇ ਦੇ ਨਾਲ ਅਸੀਂ ਇਲੈਕਸ਼ਨ ਵਿੱਚ ਗਏ ਹੈਗੇ ਆ, ਜਿਸ ਤਰੀਕੇ ਨਾਲ ਅਸੀਂ ਇਲੈਕਸ਼ਨ 'ਚ ਸਾਨੂੰ ਹੁੰਗਾਰਾ ਮਿਲਿਆ ਹੈਗਾ, ਔਰ ਇਹ ਜਿਹੜਾ ਜੋਸ਼ ਹੈਗਾ, ਇਹ ਜੋਸ਼ ਜਿਹੜਾ ਇਹ ਠੰਡਾ ਨਹੀਂ ਪੈਣਾ ਚਾਹੀਦਾ ਹੈਗਾ। ਅਗਰ ਇਸੇ ਜੋਸ਼ ਦੇ ਨਾਲ ਅਸੀਂ ਕੰਮ ਕਰਦੇ ਰਹੇ ਤੇ ਉਹ ਦਿਨ ਦੂਰ ਨਹੀਂ ਹੈ ਕਿ ਪੰਜਾਬ ਦੇ ਉੱਤੇ, ਪੰਜਾਬ ਦੇ ਸਟੇਟ ਦੇ ਵਿੱਚ ਸਾਡੀ ਨੈਸ਼ਨਲਿਸਟ ਜਸਟਿਸ ਪਾਰਟੀ ਦੀ ਆਪਣੀ ਸਰਕਾਰ ਹੋਏਗੀ ਔਰ ਦੇਸ਼ ਦੇ ਵਿੱਚ ਵੀ ਅਸੀਂ ਬਹੁਤ ਵੱਡੀ ਇੱਕ ਤਾਕਤ ਬਣ ਕੇ ਉੱਭਰਾਂਗੇ। ਇਹ ਮੈਨੂੰ ਜਿਹੜਾ ਹੈ ਉਹ ਯਕੀਨ ਹੈਗਾ। ਧੰਨਵਾਦ।